ਵਾਇਰਲ ਹੋ ਜੇ ਇੱਕ ਦਿਨ 'ਚ ਹੀ ਪੰਦਰਾਂ ਲੱਖ ਲੋਕਾਂ ਕੋਲ ਜਾਵੇ ਤੇ ਸੋਨੂੰ ਘੱਟ ਤੋਂ ਘੱਟ ਦੋ ਹਜ਼ਾਰ ਰੁਪਈਆ, ਅਠਾਰਾਂ ਸੌ ਰੁਪਈਆ ਉਸੇ ਫੋਟੋ ਦਾ ਆ ਜੂ। ਮੈਂ ਦਿਨ ਵਿੱਚ ਦੀ ਘੱਟ ਤੋਂ ਘੱਟ ਫੋਟੋਆਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌਲੀ। ਆਪਣੀ ਵੀਡੀਓ ਨੂੰ ਅੰਤ ਤੱਕ ਸੁਣਿਓ। ਮੈਂ ਤੁਹਾਨੂੰ ਦੱਸਦਾ ਵੀ ਫੇਸਬੁੱਕ ਤੋਂ ਪੈਸੇ ਕਿਵੇਂ ਕਮਾਏ ਜਾਂਦੇ ਆ। ਜਿਹੜੇ ਮੈਨੂੰ ਆ, ਮੰਨ ਲਾ ਵੀ ਜਿੰਨਾ ਕੁ ਮੈਨੂੰ ਪਤਾ ਹਨਾ, ਮੈਂ ਪੁੱਛਦਾ ਲੋਕਾਂ ਨੂੰ ਪਹਿਲਾਂ, ਮੈਨੂੰ ਵੀ ਪੁੱਛਦੇ ਵੀ ਪੈਸੇ ਆਉਂਦੇ ਆ, ਮੈਂ ਤਾਂ ਵੀ ਆਉਂਦੇ ਨਹੀਂ। ਮੈਨੂੰ ਤਾਂ ਵੀ ਪੰਜ ਸੱਤ ਦਿਨਾਂ ਦੇ ਪੈਸੇ ਆਉਣ ਲੱਗੇ ਆ। ਮੈਨੂੰ ਐਂ ਲੱਗਿਆ ਜਦੋਂ ਸ਼ੁਰੂ 'ਚ ਮੇਰੇ ਪੈਸੇ ਆਉਣ ਲੱਗੇ ਤਾਂ ਮੇਰੇ ਮੰਨ ਲਾ ਵੀ ਰੀਚ ਘੱਟ ਗਈ ਪੇਜਾਂ ਦੀ ਫੇਸਬੁੱਕ ਦੀ। ਜਦੋਂ ਰੀਚ ਘੱਟ ਗਈ, ਕਮੈਂਟ ਆਉਣੋਂ ਹਟ ਗਏ, ਲਾਇਕ ਆਉਣੋਂ ਹਟ ਗਏ, ਅਤੇ ਮੈਂ ਦੇਖਿਆ ਨਾ, ਮੈਨੂੰ ਦੱਸਿਆ ਕਿਸੇ ਨੇ ਵੀ ਆਂਦੇ ਤੇਰੇ ਵੀ ਪੇਜ ਪੈਸੇ ਦੇਣ ਲੱਗ ਗਏ। ਮੈਂ ਵੀਡੀਓ ਪਾਈਆਂ ਇੱਕ ਦੋ ਅਤੇ ਉਹਨਾਂ 'ਤੇ ਥੋੜ੍ਹੇ ਥੋੜ੍ਹੇ ਮੰਨ ਲਾ ਪੈਸੇ ਆਉਣ ਲੱਗ ਗਏ, ਜਿਵੇਂ ਇੱਕ ਡਾਲਰ ਆਉਣ ਲੱਗ ਗਿਆ। ਇੱਕ ਦਿਨ ਕੀ ਹੋਇਆ, ਮੈਂ ਬੀਬਾ ਹਰਸਿਮਰਤ ਦੀ ਬੇਟੀ ਦਾ ਵੀ ਵਿਆਹ ਸੀ ਅਤੇ ਉਹਦੀ ਵੀ ਉਹ ਪਾਤੀ, ਮੈਂ ਫੋਟੋ ਪਾਤੀ, ਉਹ ਫੋਟੋ ਵਾਇਰਲ ਹੋ ਗਈ ਮੇਰੇ ਇੱਕ ਪੇਜ 'ਤੇ। ਉਹਦੇ ਵਿੱਚ ਮੈਨੂੰ ਘੱਟ ਤੋਂ ਘੱਟ ਉਹ ਹੋਈ ਸਤਾਰਾਂ ਲੱਖ ਰੀਚ ਹੋਈ ਉਹਦੀ, ਲੋਕਾਂ ਤੱਕ ਪਹੁੰਚੀ, ਅਤੇ ਉਹਦੇ ਮੈਨੂੰ ਆਇਆ ਭਾਈ ਪੈਸਾ ਅਠਾਰਾਂ ਸੌ ਰੁਪਈਆ ਇੱਕ ਦਿਨ 'ਚ ਹੀ ਆਇਆ ਹੈ ਨਾ। ਅਤੇ ਮੈਨੂੰ ਇਹ ਪੈਸੇ ਆਉਣ ਲੱਗਿਆ ਸੱਤ ਅੱਠ ਦਿਨਾਂ ਤੋਂ। ਅਤੇ ਉਦੋਂ ਬਾਅਦ ਕੀ ਕੀਤਾ, ਅਤੇ ਮੈਂ ਹੋਰ ਫੇਸਬੁੱਕਾਂ 'ਤੇ ਦੇਖਿਆ ਨਾ, ਅਤੇ ਮੈਂ ਸਾਰਿਆਂ 'ਤੇ ਮੈਨੂੰ ਪੈਸੇ ਆਉਣ ਲੱਗ ਗਏ। ਪਹਿਲਾਂ ਮੈਨੂੰ ਐਂ ਸੀ ਵੀ ਫੇਸਬੁੱਕ ਦੀ ਰੀਚ ਪੇਜ ਜਿੰਨੀ ਹੁੰਦੀ ਨਹੀਂ, ਵੀ ਪੇਜ ਨਹੀਂ। ਹੁਣ ਮੈਨੂੰ ਮੇਰੀਆਂ ਦੋ ਫੇਸਬੁੱਕਾਂ ਵੀ ਹੈ ਨਾ, ਉਹਨਾਂ ਨੂੰ ਮੈਂ ਪੇਜ 'ਚ ਬਦਲ ਲਿਆ, ਪੇਜ ਬਣਾ ਲਿਆ। ਤੁਹਾਨੂੰ ਮੈਂ ਦੱਸਦਾ ਵੀ ਇਹਨਾਂ ਨੂੰ ਪੇਜ ਕਿਵੇਂ ਬਣਾਇਆ ਜਾਂਦਾ ਹੈ ਨਾ। ਸਭ ਤੋਂ ਪਹਿਲਾਂ ਫੇਸਬੁੱਕਾਂ ਨੂੰ ਆਪਦੀਆਂ ਨੂੰ ਪੇਜ ਬਣਾ ਲਓ ਸਾਰੀਆਂ, ਜਿਵੇਂ ਵੀ ਆਹ ਗੁਰਵਿੰਦਰ ਸਿੰਘ ਸਰਪੰਚ ਦੀ ਮੇਰੇ ਕੋਲ I D ਆ ਨਾ, ਇਹਨੂੰ ਆਪਾਂ ਮੰਨ ਲਾ ਵੀ ਪੇਜ 'ਚ ਬਦਲਣਾ। ਇਹਨੂੰ ਆਪਾਂ ਕੀ ਕਰਾਂਗੇ, ਸਾਰੀਆਂ ਜਿੰਨੀਆਂ ਸੈਟਿੰਗਾਂ ਨਾ, ਜਿਵੇਂ ਸਟੋਰੀ ਆ ਪਬਲਿਕ ਕਰ ਦਿਆਂਗੇ ਜਨਤਕ, ਕਮੈਂਟ ਜਨਤਕ ਕਰ ਦਿਆਂਗੇ, ਲੌਕ ਨਹੀਂ ਲਾਵਾਂਗੇ, ਇਹਨੂੰ ਖੁੱਲ੍ਹਾ ਰੱਖਾਂਗੇ, ਲੌਕ ਸਾਰਾ ਕੁਝ ਲੱਗਾਂਗੇ। ਉਦੋਂ ਬਾਅਦ ਇੱਥੇ ਹੁੰਦਾ ਪੇਸ਼ੇਵਰ ਡੈਸ਼ਬੋਰਡ ਵੀ ਕਹਿੰਦੇ ਅਤੇ ਪ੍ਰੋਫੈਸ਼ਨਲ ਡੈਸ਼ਬੋਰਡ ਵੀ ਕਹਿ ਦਿੰਦੇ ਆ ਉਹਨੂੰ ਇੰਗਲਿਸ਼ 'ਚ ਆ ਸੀ ਪ੍ਰੋਫੈਸ਼ਨਲ ਡੈਸ਼ਬੋਰਡ। ਇਹਨੂੰ ਆਪਾਂ ਚਾਲੂ ਇੱਥੋਂ ਹੁੰਦਾ, ਇਹ ਇਸ ਥਾਂ ਤੋਂ ਚਾਲੂ ਹੁੰਦਾ ਇਹ, ਇਹਨੂੰ ਇੱਥੋਂ ਐਂ ਕਰ ਲਓ, ਇੱਥੋਂ ਹੁੰਦਾ। ਇਹਨੂੰ ਤੁਸੀਂ ਭਾਈ ਸਾਹਿਬ ਇਹ ਇੱਥੋਂ ਚਾਲੂ ਕਰ ਲਓ, ਐ ਜਗ੍ਹਾ ਤੋਂ ਚਾਲੂ ਹੋ ਜਾਊਗਾ, ਇੱਥੇ ਇਹ ਪੇਜ 'ਚ ਤਬਦੀਲ ਹੋ ਜੂ ਅਤੇ ਐ ਇਸ ਤਰ੍ਹਾਂ ਦਾ ਵਿਊ ਆਉਣ ਲੱਗ ਜੂ, ਪੇਜ ਬਣ ਜੂਗਾ ਇਹ। ਉਦੋਂ ਬਾਅਦ ਤੁਸੀਂ ਜਦੋਂ ਤੁਹਾਨੂੰ ਐਂ ਲੱਗੂਗਾ ਵੀ ਤੁਸੀਂ ਖਿਝੋਗੇ ਨਾ ਵੀ ਯਾਰ ਆਪਾਂ ਤਾਂ ਯਾਰ ਆਪਣੇ ਨੂੰ ਤਾਂ ਕੋਈ ਕਮੈਂਟ ਕਰਕੇ ਰਾਜੀ ਨਹੀਂ, ਆਪਾਂ ਨੂੰ ਤਾਂ ਕੋਈ ਲਾਇਕ ਨਹੀਂ ਆਉਂਦਾ। ਮੰਨ ਲਾ ਜਿਹੜੇ ਪਹਿਲਾਂ ਦੋ ਦੋ ਸੌ ਲਾਇਕ ਆ ਜਾਂਦੇ ਸੀ ਅੱਧੇ ਘੰਟੇ 'ਚ, ਉਹ ਲੈ ਕੇ ਹੀ ਨਹੀਂ ਪਤਾ ਵੀ ਇੱਕ ਹੀ ਆਵੇ, ਦੋ ਆਵੇ। ਤੁਸੀਂ ਘਬਰਾਉਣਾ ਨਹੀਂ, ਡਰਨਾ ਨਹੀਂ ਤੁਸੀਂ।
ਮੰਨ ਲਾ ਵੀ ਤੁਸੀਂ ਫੋਟੋਆਂ ਪਾਉਣ ਲੱਗ ਜਾਣੀਆਂ। ਫੋਟੋਆਂ ਵੀ ਕਿੱਥੋਂ ਪਾਉਣੀਆਂ? ਪਿਕਚਰ ਆਰਟ 'ਚ ਬਣਾ ਲਿਆ ਕਰੋ। ਹੁੰਦੀਆਂ ਤਾਂ ਫੋਟੋਆਂ ਬੇਤੁਕੀਆਂ ਹੀ ਐ ਬਣਾਉਣੀਆਂ, ਜਿਵੇਂ ਹਨਾ, ਜਿਵੇਂ ਹੁਣ ਮੈਂ ਪਾਉਣ ਲੱਗ ਗਿਆ, ਕਈ ਮੈਨੂੰ ਆਖਦੇ ਯਾਰ ਤੂੰ ਇਹਦੀਆਂ ਫੋਟੋਆਂ ਜਿਹੀਆਂ ਕਿਵੇਂ ਪਾਉਂਦਾ, ਉਹਨਾਂ ਨੂੰ ਐ ਨਹੀਂ ਪਤਾ ਵੀ ਇਹਨੂੰ ਪੈਸੇ ਆਉਣ ਲੱਗ ਗਏ। ਤੇ ਉਦੋਂ ਬਾਅਦ ਮੰਨ ਲਾ ਵੀ ਪਿਕਚਰ ਆਰਟ 'ਚ ਬਣਾ ਕੇ ਨਾ, ਜਿਵੇਂ ਉਹਦੇ ਉੱਤੇ ਜੇ ਲਿਖਤਾ ਸਵਾਲ ਪੁੱਛ ਲਿਆ ਨਾ, ਵੀ ਐਂ ਪੁੱਛ ਲਿਆ ਵੀ ਤੁਹਾਡੇ ਪਿੰਡ ਦਾ ਸਰਪੰਚ ਦਾ ਕੀ ਨਾਂ, ਉਹਦੀ ਸਰਪੰਚ ਦੀ ਫੋਟੋ ਲਾਤੀ। ਉਹ ਐਂ ਨਹੀਂ ਪਤਾ ਬਾਈ, ਜਦੋਂ ਤੁਹਾਡੀ ਵੀਡੀਓ ਉਹ ਤੁਹਾਡੀ ਸੌਰੀ ਤੁਹਾਡੀ ਫੋਟੋ ਵਾਇਰਲ ਹੋ ਜੇ, ਇੱਕ ਦਿਨ 'ਚ ਹੀ ਪੰਦਰਾਂ ਲੱਖ ਲੋਕਾਂ ਕੋਲ ਜਾ ਵੜੇ ਤੇ ਤੁਹਾਨੂੰ ਘੱਟ ਤੋਂ ਘੱਟ ਦੋ ਹਜ਼ਾਰ ਰੁਪਈਆ, ਅਠਾਰਾਂ ਸੌ ਰੁਪਈਆ ਉਸੇ ਫੋਟੋ ਦਾ ਆ ਜੂ। ਮੈਂ ਦਿਨ ਵਿੱਚ ਦੀ ਘੱਟ ਤੋਂ ਘੱਟ ਫੋਟੋਆਂ ਪਾਉਣਾ ਚਾਲੀ ਤੋਂ ਪੰਜਾਹ ਸਾਰੀਆਂ, ਤੇ ਉਹਦੇ ਵਿੱਚ ਮੇਰੀ ਇੱਕ ਅੱਧੀ ਵਾਇਰਲ ਹੋ ਜਾਂਦੀ ਹੈ। ਤੇ ਹੁਣ ਤੱਕ ਮੈਨੂੰ ਘੱਟ ਤੋਂ ਘੱਟ ਦੋ ਫੇਸਬੁੱਕਾਂ ਪੈਸੇ ਦਿੰਦੀਆਂ। ਮੰਨ ਲਾ ਪੈਸੇ ਦਿੰਦਾ ਫੇਸਬੁੱਕ, ਇਹ ਅਮਰੀਕਾ ਦੇ ਡਾਲਰ ਦਿੰਦਾ। ਜਿਹੜੇ ਇਹ ਪੈਸੇ ਦਿੰਦਾ, ਇਹ ਫੇਸਬੁੱਕ ਅਮਰੀਕਾ ਦੇ ਡਾਲਰ ਦਿੰਦਾ। ਮੈਨੂੰ ਬਾਰਾਂ ਹਜ਼ਾਰ ਰੁਪਈਆ ਆ ਗਿਆ ਪੰਜ ਸੱਤ ਦਿਨਾਂ 'ਚ, ਤੇ ਮੈਂ ਉਵੇਂ ਜੇਕਰ ਪਾਈ ਜਾਂਦਾ ਨਾ। ਇਹ ਵੀ ਜ਼ਰੂਰੀ ਨਹੀਂ ਵੀ ਬਾਹਲੇ ਫਾਲੋ ਹੋਣ ਤੁਹਾਡੀ ਫੇਸਬੁੱਕ 'ਤੇ, ਪੰਜ ਹਜ਼ਾਰ ਤੋਂ ਵੱਧ ਫਾਲੋ ਹੋਣ ਤੇ ਉਸੇ ਨੂੰ ਤੁਸੀਂ ਪੇਜ 'ਚ ਕਨਵਰਟ ਕਰਾ ਲਓ ਕਿਸੇ ਜਾਣ ਪਛਾਣ ਵਾਲੇ ਬੰਦੇ ਤੋਂ। ਤੁਹਾਨੂੰ ਦੱਸਿਆ ਹੀ ਆ ਵੈਸੇ ਤਾਂ ਬਹੁਤ ਤਰੀਕਾ, ਤੁਸੀਂ ਆਪ ਵੀ ਕਰ ਸਕਦੇ ਹੋ ਹਨਾ, ਤੇ ਇਹ ਤੋਂ ਪੈਸੇ ਕਮਾਏ ਜਾ ਸਕਦੇ ਆ। ਤੇ ਉਹ ਫੋਟੋਆਂ ਪਾਉਣੀਆਂ ਪੈਂਦੀਆਂ ਹਨਾ, ਉਹਦੇ ਵਿੱਚ ਆਪਾਂ ਫੋਟੋ ਮੈਂ ਪਾਉ ਪਾਉਣਾ ਹੁਣ ਉਸ ਤਰੀਕੇ ਦੀਆਂ ਫੋਟੋਆਂ ਪਾਉਣਾ। ਆਪਣੀ ਫੇਸਬੁੱਕ ਤੋਂ ਕਿਸੇ ਨੂੰ ਤੁਸੀਂ ਗੰਦਾ ਕਮੈਂਟ ਨਾ ਕਰੋ ਜੇ ਪੈਸੇ ਕਮਾਉਣੇ ਆ, ਤੇ ਕੋਈ ਗਲਤ ਪੋਸਟ ਨਾ ਪਾਓ, ਕਿਸੇ ਦੀ ਵੀਡੀਓ ਨਾ ਪਾਓ, ਤੇ ਤੁਹਾਨੂੰ ਵੀਡੀਓ ਦੇ ਪੈਸੇ ਆਉਣਗੇ, ਚੰਗੇ ਪੈਸੇ ਆਉਂਦੇ ਆ। ਤੇ ਫੇਸਬੁੱਕ ਦੇ ਨਾਲ ਇੱਕ ਪੇਜ ਬਣਾ ਲਓ ਤੁਸੀਂ, ਤੇ ਪੇਜ ਵੀ ਤੁਹਾਡਾ ਜਲਦੀ ਫਾਲੋ ਵੱਧ ਜਾਣਗੇ, ਅਸੀਂ ਉਹਨਾਂ 'ਤੇ ਪੈਸੇ ਆਉਣ ਜਾਣਗੇ। ਇੱਕ ਫੇਸਬੁੱਕ 'ਤੇ ਤੁਸੀਂ ਕਿੰਨੇ ਮਰਜ਼ੀ ਪੇਜ ਬਣਾ ਸਕਦੇ ਹੋ, ਪੈਸੇ ਤੁਸੀਂ ਕਮਾ ਸਕਦੇ ਹੋ। ਤੇ ਆਪਣਾ YouTube 'ਤੇ ਚੈਨਲ ਆ ਭੁਪਿੰਦਰ ਸਿੰਘ ਚੌਹਾਨ, ਉਹਨੂੰ ਵੀ ਸਰਚ ਕਰ ਲਿਓ। Instagram 'ਤੇ ਭੁਪਿੰਦਰ ਸਿੰਘ ਚੌਹਾਨ ਆ, ਉਹਨਾਂ ਨੂੰ ਵੀ ਅਕਾਊਂਟਾਂ ਨੂੰ ਆਪਣਿਆਂ ਨੂੰ ਤੁਸੀਂ ਸਰਚ ਕਰ ਲਿਓ ਮੇਰੇ ਵੀਰ। ਮੈਂ ਤੁਹਾਨੂੰ ਹੋਰ ਵੀ ਦੱਸੂਗਾ ਨਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜਿਹਨੇ ਪੈਸੇ ਕਮਾਉਣੇ ਆ, ਵਿਹਲੇ ਬੈਠੇ ਨੇ, ਤਾਂ ਮੇਰੇ ਹਿਸਾਬ ਨਾਲ ਜਿਵੇਂ ਦਸ ਬਾਰਾਂ ਹਜ਼ਾਰ ਰੁਪਈਆ ਮੰਨ ਲਾ ਮੈਨੂੰ ਪੰਜ ਸੱਤ ਦਿਨਾਂ 'ਚ ਆ ਗਿਆ, ਤਾਂ ਮੈਨੂੰ ਆਇਆ ਵੀ ਜੇ ਦਸ ਪੰਦਰਾਂ ਫੋਟੋਆਂ ਮੇਰੀਆਂ ਹੋਰ ਵਾਇਰਲ ਹੋ ਗਈਆਂ, ਇਕੱਲੀਆਂ ਫੋਟੋਆਂ ਹੀ, ਉਹਦੇ ਵਿੱਚ ਮੈਨੂੰ ਮੰਨ ਲਾ ਵੀ ਵੀਹ ਪੱਚੀ ਹਜ਼ਾਰ ਰੁਪਈਆ ਬਣ ਜੂ। ਤੇ ਵੀਡੀਓ ਵੀਡੀਓ ਦੇ ਵੀ ਆਉਂਦੇ ਆ, ਵੀਡੀਓ ਦੇ ਆਉਂਦੇ ਆ ਪੰਦਰਾਂ ਲੱਖ ਵੀਡੀਓ ਦੇ ਆਉਂਦੇ ਆ ਦੋ ਹਜ਼ਾਰ ਰੁਪਈਆ ਮੈਨੂੰ ਆਏ ਆ, ਇੱਕ ਵੀਡੀਓ ਦੇ ਆਏ ਆ ਪੰਦਰਾਂ ਲੱਖ ਵੀਡੀਓ ਚੱਲੀ ਸੀ, ਉਹਦੇ ਦੋ ਹਜ਼ਾਰ ਰੁਪਈਆ ਉਹਦਾ ਆਇਆ ਵਾ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਖਿੱਚ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਆਪਾਂ ਤੁਹਾਨੂੰ ਪੰਜਾਬੀ ਤਰੀਕੇ 'ਚ ਦੱਸਿਆ, ਕੋਈ ਆਪਾਂ ਨੂੰ ਲਾਲਚ ਨਹੀਂ ਕਿਸੇ ਦਾ, ਐਵੇਂ ਝੂਠ ਨਹੀਂ ਬੋਲਿਆ ਆਪਾਂ ਨੂੰ। ਮੈਨੂੰ ਐਂ ਸੀ ਮੈਨੂੰ ਪੈਸੇ ਆਉਣ ਲੱਗੇ ਤੇ ਮੈਂ ਵੀ ਦੱਸਾਂ। ਮੈਨੂੰ ਕਈ ਪੁੱਛਦੇ ਵੀ ਸੀ ਤੇ ਕਈ ਮੇਰੇ ਵੀਰ ਆਖਦੇ, ਯਾਰ ਹੁਣ ਤੂੰ ਬੇਤੁਕੀਆਂ ਜਿਹੀਆਂ ਪੋਸਟਾਂ ਪਾਉਣ ਲੱਗ ਗਿਆ। ਬਾਈ, ਉਹ ਪੋਸਟਾਂ ਹੀ ਵਾਇਰਲ ਹੁੰਦੀਆਂ, ਉਹਨਾਂ ਕਰਕੇ ਹੀ ਫਿਰ ਪੈਸੇ ਆਉਂਦੇ ਆ। ਫਿਰ ਆਪਾਂ ਮੱਥੇ ਹੀ ਮਾਰਨਾ ਜਦੋਂ, ਤਾਂ ਫਿਰ ਆਪਾਂ ਚਾਰ ਰੁਪਈਏ ਕਮਾਓ। ਜੇ ਫੇਸਬੁੱਕ ਤੇ ਆਪਾਂ ਟਾਈਮ ਹੀ ਖਰਾਬ ਕਰਨਾ, ਪਹਿਲਾਂ ਤਾਂ ਟਾਈਮ ਹੀ ਖਰਾਬ ਕੀਤਾ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਆਪਣੇ ਪੈਸੇ ਜ਼ਰੂਰ ਕਮਾਓ ਫੇਸਬੁੱਕ ਤੋਂ। ਵਧੀਆ ਮੈਨੂੰ ਲੱਗਦੀ ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਇਆ ਤਾਂ ਆਪਾਂ ਕਮਾ ਹੀ ਸਕਦੇ ਹਾਂ। ਕਿਸੇ ਜਾਣਕਾਰ ਬੰਦੇ ਤੋਂ ਜਾਣਕਾਰੀ ਲੈ ਲਓ ਤੁਸੀਂ, ਕਿਸੇ ਤੋਂ ਵੀ। ਮੈਨੂੰ ਐਵੇਂ ਆਦੀ, ਮੈਨੂੰ ਬਾਹਲੀ ਜਾਣਕਾਰੀ ਹੈ ਨਹੀਂ, ਮੈਨੂੰ ਤਾਂ ਬਸ ਮੱਥਾ ਮਾਰ ਮਾਰ ਕੇ ਜਾਣਕਾਰੀ ਮਿਲੀ ਹੈ। ਤੁਸੀਂ ਸਾਰੇ ਭਰਾ ਜ਼ਰੂਰ ਅਪਣਾਓ ਇਹ ਜਿਹੜੇ ਫੇਸਬੁੱਕ ਦੀ ਵਰਤੋਂ ਕਰਦੇ ਆ, ਪੈਸੇ ਕਮਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸਤਾ। ਪੈਸੇ ਆਉਂਦੇ ਆ, ਫੋਟੋਆਂ ਦੇ ਪੈਸੇ ਆਉਂਦੇ ਆ। ਤੇ ਇਹ ਮੈਂ ਤੁਹਾਨੂੰ ਹੋਰ ਵੀ ਦੱਸੂਗਾ ਜਦੋਂ ਪੂਰੇ ਦੋ ਤਿੰਨ ਮਹੀਨਿਆਂ ਨੂੰ ਵੀ ਕਿੰਨਾ ਕੁ ਪੈਸੇ ਆਉਂਦੇ ਆ, ਕਿਵੇਂ ਆਉਂਦੇ ਆ। ਮੇਰੇ YouTube ਦੇ ਵੀ ਚੈਨਲ ਬਣਿਆ, ਉਹਦੇ ਹਜੇ ਮੇਰੇ ਆਉਣ ਨਹੀਂ ਲੱਗੇ, ਤੇ ਉਹ ਵੀ ਦੱਸੂ, ਸਹੀ ਦੱਸੂਗਾ ਵੀ ਕਿੰਨੇ ਪੈਸੇ YouTube ਤੋਂ ਆਉਂਦੇ ਆ। ਆਪਾਂ ਗੱਪ ਨਹੀਂ ਮਾਰਦੇ ਲੋਕਾਂ ਨੂੰ। ਤੇ ਮੇਰਾ ਵੀਰ ਇੱਕ ਕਮੈਂਟ ਤੇ ਲਾਇਕ ਜ਼ਰੂਰ ਕਰ ਦਿਓ। ਤੇ ਤੁਹਾਨੂੰ ਮੈਂ ਦੱਸਿਆ ਹੀ ਆ ਨਾ। ਤੇ ਜਿਹੜੀਆਂ ਫੋਟੋਆਂ ਹੁੰਦੀਆਂ ਪਿਕਚਰ ਆਰਟ 'ਚੋਂ ਬਣਾ ਲਿਆ ਕਰੋ। ਪਿਕਚਰ ਆਰਟ 'ਚ ਭਲਾ ਤੁਸੀਂ ਆਪਦੀ ਖਿੱਚਦੇ ਹੋ ਨਾ, ਉਹ ਫੋਟੋ ਨੂੰ ਵੀ ਪਿਕਚਰ ਆਰਟ 'ਚ ਬਣਾ ਕੇ ਤੇ ਉਹਨੂੰ ਫੇਰ ਪਾਇਆ ਕਰੋ, ਫੇਰ ਤੁਹਾਡੀ ਦੇਖਿਓ ਰੀਚ ਵੱਧਦੀ। ਹੋ ਸਕਦਾ ਉਹ ਤੇ ਦੋ ਲਾਇਕ ਵੀ ਨਾ ਆਉਣ ਫੋਟੋ ਤੇ, ਇਹ ਘਬਰਾਉਣਾ ਨਹੀਂ, ਪਰ ਪਾਈ ਜਾਣਾ। ਤੇ ਜਦੋਂ ਆਉਣ ਲੱਗ ਗਏ ਫੇਰ ਤਾਂ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਤਾਂ ਲੈ ਕੇ ਹੀ ਆ ਜਾਂਦੇ ਆ, ਤੇ ਇੱਕ ਚੰਗਾ ਨਾਮ ਬਣ ਜਾਂਦਾ ਪੂਰਾ। ਇਸ ਟਾਈਮ ਮੇਰੀਆਂ ਤੁਸੀਂ ਭੁਪਿੰਦਰ ਸਿੰਘ ਚੌਹਾਨ ਦੀਆਂ ਫੋਟੋਆਂ ਦੇਖ ਲਓ ਜਿਹੜੀਆਂ ਵਾਇਰਲ ਆਈਆਂ, ਘੱਟ ਤੋਂ ਘੱਟ ਹਰੇਕ ਤੇ ਦਸ ਹਜ਼ਾਰ ਲਾਇਕ ਹੈ, ਤੇ ਪੰਦਰਾਂ ਪੰਦਰਾਂ ਲੱਖ ਦੀਆਂ ਮੰਨ ਲਾ ਵੀ ਦੋ ਦਿਨਾਂ 'ਚ ਹੀ ਚੱਲ ਜਾਂਦੀ ਹੈ। ਪੰਦਰਾਂ ਪੰਦਰਾਂ ਲੱਖ ਇੱਕ ਫੋਟੋ ਅਠਾਰਾਂ ਉੱਨੀ ਸੌ ਰੁਪਇਆ ਕਮਾ ਕੇ ਦੇ ਦਿੰਦੀ ਹੈ ਮੈਨੂੰ। ਪੰਜ ਛੇ ਦਿਨਾਂ ਤੋਂ ਪੈਸੇ ਆਉਣ ਲੱਗਿਆ ਮੈਨੂੰ, ਇਹ ਬਾਰਾਂ ਹਜ਼ਾਰ ਪੰਜ ਛੇ ਦਿਨਾਂ ਤੋਂ ਆਇਆ। ਤੇ ਜੇ ਕੋਈ ਗਲਤ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ, ਤੇ ਆਪਣੀ ਵੀਡੀਓ ਨੂੰ ਲਾਇਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।